ਤੁਸੀਂ ਆਏ ਹੋ, ਸਿੱਧੂ ਦੇ ਫੈਨ ਹੋ?
ਅਸੀਂ ਫੈਨ ਆ, ਕੱਟੜ ਫੈਨ ਜੀ, ਆਵਾਂਗੇ।
ਅੱਜ ਜਿਹਦਾ ਨੌਜਵਾਨ ਪੁੱਤ ਗਿਆ, ਐਡਾ ਹੋਣਹਾਰ ਪੁੱਤ ਗਿਆ ਹੈਗਾ, ਹਰੇਕ ਇਨਸਾਨ ਨੂੰ ਦੁੱਖ ਹੈ, ਹਰੇਕ ਦਿਲ ਰੋਂਦਾ, ਹਰੇਕ ਅੱਖ ਰੋਂਦੀ ਹੈ, ਹਰੇਕ ਆਪਦੇ ਉਹਦੇ ਮਾਂ ਪਿਓ ਨੂੰ ਸਹਾਰਾ ਦੇਣਾ ਚਾਹੁੰਦਾ ਹੈਗਾ। ਇਹ ਜਿਹੜਾ ਯੂਥ ਆਉਂਦਾ ਹੈਗਾ, ਇਹ ਉਹਨਾਂ ਨੂੰ ਸਹਾਰਾ ਦੇਣਾ ਆਉਂਦਾ, ਉਹਦਾ ਟੁੱਟੇ ਦਿਲ ਨੂੰ ਸਹਾਰਾ ਦੇਣਾ ਆਉਂਦਾ ਹੈ।
ਟੀ-ਸ਼ਰਟ ਪਾ ਕੇ ਆਏ ਹੋ ਸਿੱਧੂ ਮੂਸੇਵਾਲੇ ਦੀ?
ਫੈਨ ਸੀਗੇ ਜਦੋਂ ਤਾਂ ਹੀ ਆਏ।
ਸਪੈਸ਼ਲ ਬਰਸੀ ਲਈ ਆਏ ਹੋ?
ਹਾਂਜੀ, ਹਰੇਕ ਸਾਲ ਆਉਂਦੇ ਹਾਂ।
ਮਾਤਾ ਪਿਤਾ ਨਾਲ ਹੋਈ ਮੁਲਾਕਾਤ?
ਨਹੀਂ, ਕਰਨੀ ਸੀਗੀ ਜੀ, ਪਰ ਉਹ ਹਲੇ ਬਟ ਕਹਿੰਦੇ।
ਸਿੱਧੂ ਮੂਸੇਵਾਲਾ ਦੇ ਨਾਟ 11 ਨਾਲ ਤਸਵੀਰਾਂ ਖਿਚਵਾ ਰਹੇ ਨੇ। ਨਾਟ 11 ਦੀ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਜਿਹਦੇ ਉੱਤੇ ਲਿਖਿਆ ਹੋਇਆ ਹੈ, ਹੈ ਕੋਈ ਹੋਰ। ਤਾਂ ਫੈਨਸ ਇੱਥੇ ਪਹੁੰਚੇ ਹੋਏ ਨੇ। ਕਿੱਥੋਂ ਆਏ ਹੋ?
ਸੰਗਤ ਖੁਰਦ ਤੋਂ ਜੀ, ਤਲਵੰਡੀ ਸਾਬੋ ਕੋਲ ਜੀ।
ਬਲਕੌਰ ਸਿੰਘ ਜੀ ਵੱਲੋਂ ਕਿਹਾ ਗਿਆ ਸੀ ਕਿ ਹਵੇਲੀ 'ਚ ਇਕੱਠ ਨਹੀਂ ਕੀਤਾ ਜਾਏਗਾ, ਤਾਂ ਤਾਂ ਵੀ ਤੁਸੀਂ ਆਏ ਹੋ, ਸਿੱਧੂ ਦੇ ਫੈਨ ਹੋ?
ਅਸੀਂ ਫੈਨ ਆ, ਕੱਟੜ ਫੈਨ ਜੀ, ਆਵਾਂਗੇ ਜੀ।
ਹਰ ਸਾਲ ਆਉਂਦੇ ਹੋ?
ਹਾਂਜੀ।
ਤੇ ਅੱਜ 2 ਸਾਲ ਹੋ ਗਏ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਅੱਜ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ?
ਬਹੁਤ ਮਾੜਾ ਫੀਲ ਹੋ ਰਿਹਾ ਜੀ ਸਾਨੂੰ ਤੇ।
ਕਿੱਥੋਂ ਆਏ ਹੋ ਸਰ?
ਮੀਆਂ ਪਿੰਡ ਜੀ।
ਸਪੈਸ਼ਲ ਹਵੇਲੀ ਆਏ ਹੋ?
ਹਾਂਜੀ, ਭੋਗ ਤੇ ਵੀ ਆਈ ਸੀ, ਅੱਜ ਬਰਸੀ ਦਾ ਭੋਗ ਸੀ ਤੇ ਹਵੇਲੀ ਵੀ ਆਏ ਹਾਂ ਜੀ।
ਮਾਤਾ ਪਿਤਾ ਨੂੰ ਮਿਲੇ?
ਹਾਂਜੀ, ਮਿਲ ਲਏ ਜੀ, ਬਲਕੌਰ ਸਿੰਘ ਨੂੰ ਮਿਲ ਲਏ ਤੇ ਚਮਕੌਰ ਸਿੰਘ ਨੂੰ ਮਿਲ ਲਏ।
ਉਹਨਾਂ ਨੇ ਕਿਹਾ ਸੀਗਾ ਕਿ ਇਕੱਠ ਨਹੀਂ ਕੀਤਾ ਜਾਏਗਾ ਹਵੇਲੀ ਵਿੱਚ, ਪਰ ਅੱਜ ਵੀ ਤੁਸੀਂ ਦੇਖ ਸਕਦੇ ਹੋ ਫੈਨਸ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਇਕੱਠ ਤਾਂ ਇੱਕ ਜਿਹੜਾ ਬੰਦਾ ਬਾਰੜ ਤੇ ਛਾਇਆ ਹੋਇਆ, ਸਾਡਾ ਤਾਂ ਏਰੀਆ, ਸਾਡਾ ਜ਼ਿਲ੍ਹਾ ਹੈ, ਉਹ ਮਾਣ ਸੀਗਾ। ਅੱਜ ਉਹ ਇੰਡੀਆ ਦਾ ਮਾਣ ਸੀਗਾ। ਸਾਡੇ ਨੇੜੇ ਦੇ ਪਿੰਡਾਂ ਸੀ, ਗੁਆਂਢ ਪਿੰਡਾਂ, ਅਸੀਂ ਜਦੋਂ ਸਾਨੂੰ ਇਹ ਪਤਾ ਵੀ ਅੱਜ ਭੋਗ ਹੈ ਜਾਂ ਬਰਸੀ ਹੈ, ਅਸੀਂ ਕਿਵੇਂ ਰਹਿ ਸਕਦੇ ਹਾਂ? ਸਾਥੋਂ ਰਹਿ ਨਹੀਂ ਹੋ ਰਿਹਾ। ਹਾਂਜੀ, ਇਹਦੇ ਨਾਲ ਪਿਆਰ ਹੀ ਇੰਨਾ ਹੈ, ਇਸ ਪਰਿਵਾਰ ਨਾਲ ਪਿਆਰ ਹੀ ਇੰਨਾ ਹੈ।
ਇੰਨੀ ਗਰਮੀ ਹੈ।
ਉਸ ਸ਼ਖਸੀਅਤ ਦੀ ਰੂਹ ਜਿਹੜੀ ਹਾਲ ਹਰੇਕ ਇਨਸਾਨ ਦੇ ਵਿੱਚ ਬਸ ਰਹੀ ਹੈ। ਅੱਜ ਦੁੱਖ ਦੀ ਸਾਂਝ ਹੈ। ਅੱਜ ਜਿਹਦਾ ਨੌਜਵਾਨ ਪੁੱਤ ਗਿਆ, ਐਡਾ ਹੋਣਹਾਰ ਪੁੱਤ ਗਿਆ ਹੈਗਾ, ਹਰੇਕ ਇਨਸਾਨ ਨੂੰ ਦੁੱਖ ਹੈ, ਹਰੇਕ ਦਿਲ ਰੋਂਦਾ, ਹਰੇਕ ਅੱਖ ਰੋਂਦੀ ਹੈ, ਹਰੇਕ ਆਪਦੇ ਉਹਦੇ ਮਾਂ ਪਿਓ ਨੂੰ ਸਹਾਰਾ ਦੇਣਾ ਚਾਹੁੰਦਾ ਹੈਗਾ। ਇਹ ਜਿਹੜਾ ਯੂਥ ਆਉਂਦਾ ਹੈਗਾ, ਇਹ ਉਹਨਾਂ ਨੂੰ ਸਹਾਰਾ ਦੇਣਾ ਆਉਂਦਾ, ਉਹਦਾ ਟੁੱਟੇ ਦਿਲ ਨੂੰ ਸਹਾਰਾ ਦੇਣਾ ਆਉਂਦਾ ਹੈ। ਇਹ ਯੂਥ ਉਹਨਾਂ ਦੇ ਅੰਗ ਪੈਰ ਹੈ, ਇਹ ਹੱਥ ਪੈਰ ਹੈ, ਇਹ ਉਹਨਾਂ ਦੀ ਮੰਨ ਲਓ ਸਿਹਤ ਹੈ। ਇਹਨਾਂ ਨੂੰ ਦੇਖ ਕੇ ਹੀ ਉਹਨਾਂ ਨੂੰ ਸਕੂਨ ਮਿਲਦਾ ਤੇ ਉਹ ਅੱਜ ਤਾਂ ਹੀ ਅੱਜ ਸਾਡੇ ਵਿੱਚ ਤੁਰ ਫਿਰ ਰਹੇ ਨੇ ਤੇ ਸਾਡੇ ਵਿੱਚ ਬੋਲ ਰਹੇ ਨੇ।
ਹੁਣ ਨਿੱਕਾ ਸਿੱਧੂ ਵੀ ਆ ਗਿਆ, ਤਾਂ ਉਹਦੇ ਨਾਲ ਵੀ ਇੱਕ ਮਾਪਿਓ ਨੂੰ ਸਕੂਨ ਹੈ।
ਜੋ ਨਿੱਕਾ ਸ਼ੁਭ ਆਇਆਗਾ, ਬੜੀ ਵਧਾਈ ਹੈ ਉਸ ਨੂੰ, ਪਰ ਮਾਂ ਪਿਓ ਨੂੰ ਉਹਦੇ ਨਾਲ ਸਕੂਨ ਮਿਲਿਆਗਾ। ਮਾਂ ਪਿਓ ਦੀ ਦਿਲ ਦੀਆਂ ਆਂਦਰਾਂ ਜਿਹੜੀਆਂ ਦਿਲ ਦੀਆਂ ਭਾਵਨਾਵਾਂ, ਉਹ ਕੁਝ ਠੰਡੀਆਂ ਹੋਈਆਂ ਨੇ। ਮਿੱਠੀ ਮੁਰਾਦ ਮਿਲੀ ਹੈ, ਦੁਬਾਰਾ ਸਿੱਧੂ ਮੁੜ ਕੇ ਆਇਆ ਹੈ। ਬਹੁਤ ਖੁਸ਼ੀ ਦੀ ਗੱਲ ਹੈ ਦੁਬਾਰਾ ਮੁੜਨ ਤੇ, ਪਰ ਜਾਣ ਤੇ ਬਹੁਤ ਵੱਡਾ ਦੁੱਖ ਹੈ।
ਮਾਤਾ ਪਿਤਾ ਨੂੰ ਮਿਲੇ?
ਨਹੀਂ, ਹਲੇ ਨਹੀਂ ਮੈਮ, ਉਧਰ ਪੁਲਿਸ ਬਹੁਤ ਲੱਗੀ ਆ, ਮਿਲਣ ਨਹੀਂ ਦਿੰਦੇ।
ਸਿੱਧੂ ਮੂਸੇਵਾਲੇ ਦੇ ਗੀਤ ਸੁਣਦੇ ਸੀ?
ਹਾਂਜੀ, ਡੇਲੀ ਸੁਣਦੇ ਜੀ। ਹਾਂਜੀ, ਨਹੀਂ ਮਿਲੇ ਨਹੀਂ ਆ, ਉਦੋਂ ਹੀ ਬਾਹਰ ਸੀਗੇ, ਬਟ ਦਿਲ ਚੈੱਕ ਕਰੀ ਸੀਗੇ ਮਿਲਣ ਦੀ, ਤੇ ਉਹ ਪੂਰੀ ਨਹੀਂ ਹੋਈ।
ਮਿਲੇ ਸੀ ਸਿੱਧੂ ਨੂੰ? ਧੁੱਪ ਹੈ, ਅੱਜ ਲੋਕੀ ਘਰੇ ਬਹਿੰਦੇ ਆ, ਤੁਸੀਂ ਇੰਨੀ ਦੂਰੋਂ ਆਏ।
ਹਾਂਜੀ।
ਤੇ ਕਿੱਥੋਂ ਆਏ ਹੋ ਬਾਪੂ ਜੀ?
ਸਰਦੂਲਗੜ੍ਹ ਤੋਂ ਜੀ।
ਤੇ ਅੱਜ ਸਪੈਸ਼ਲ ਬਰਸੀ ਕਰਕੇ ਆਏ ਹੋ?
ਹਾਂਜੀ।
ਹਰ ਸਾਲ ਆਉਂਦੇ ਹੋ?
ਹਾਂਜੀ।
ਤਾਂ 2 ਸਾਲ ਹੋ ਗਏ ਸਿੱਧੂ ਸਾਡੇ ਵਿੱਚ ਨਹੀਂ ਹੈ, ਪਰ ਇੱਕ ਨਿੱਕਾ ਸ਼ੁਭ ਆ ਗਿਆ, ਇੱਕ ਪਰਿਵਾਰ ਨੂੰ ਸਕੂਨ ਆ ਉਹਦੇ ਨਾਲ।
ਹਾਂਜੀ।
ਇੰਨੀ ਗਰਮੀ ਵਿੱਚ ਵੀ ਮੈਂ ਦੇਖ ਰਹੀ ਹਾਂ ਹਵੇਲੀ 'ਚ ਇਕੱਠ ਪੂਰਾ, ਜਦ ਕਿ ਬਲਕੌਰ ਸਿੰਘ ਜੀ ਵੱਲੋਂ ਮਨਾ ਕੀਤਾ ਗਿਆ ਸੀ ਕਿ ਬਰਸੀ ਇਸ ਸਾਲ ਨਹੀਂ ਮਨਾਈ ਜਾ ਰਹੀ।
ਹਾਂਜੀ।
ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਆਲੂਪੁਰ ਤੋਂ ਆਏ ਹਾਂ।
ਤੇ ਸਪੈਸ਼ਲ ਬਰਸੀ ਲਈ ਆਏ ਹੋ?
ਸਪੈਸ਼ਲ।
ਸਿੱਧੂ ਦੇ ਗਾਣੇ ਸੁਣਦੇ ਸੀ?
ਹਾਂਜੀ, ਬਹੁਤ ਸੁਣਦੇ ਹਾਂ।
ਮਿਲੇ ਸੀ ਸਿੱਧੂ ਨੂੰ?
ਸਿੱਧੂ ਨੂੰ ਮਿਲਣਾ ਤਾਂ ਇੱਛਾ ਤਾਂ ਹੈਗੀ ਸੀ, ਪਰ ਮਿਲਿਆ ਨਹੀਂ ਗਿਆ।
ਇੱਥੇ ਆ ਕੇ ਕਿਵੇਂ ਦਾ ਮਹਿਸੂਸ ਹੁੰਦਾ ਹੈ? ਹਾਲਾਂਕਿ ਬਲਕੌਰ ਸਿੰਘ ਜੀ ਜਾਂ ਮਾਤਾ ਜੀ ਨੂੰ ਨਹੀਂ ਮਿਲ ਪਾਉਂਦੇ।
ਇੱਥੇ ਆ ਕੇ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ ਇੱਥੇ।
ਇੱਕ ਸਿੱਧੂ ਦੀ ਯਾਦਾਂ ਵੀ ਇੱਥੇ ਮੌਜੂਦ ਨੇ, ਟਰੈਕਟਰ, ਗੱਡੀਆਂ, ਸਾਰਾ ਕੁਝ ਇੱਥੇ ਮੌਜੂਦ ਹੈ।
ਹਾਂਜੀ। ਹਾਂਜੀ ਹਾਂਜੀ।
ਇੱਕ ਸਿੱਧੂ ਮੋਟੀਵੇਸ਼ਨ ਸੀ ਨੌਜਵਾਨਾਂ ਲਈ।
ਹਾਂਜੀ, ਸਿੱਧੂ ਬਹੁਤ ਮੋਟੀਵੇਸ਼ਨ ਸੀ ਆਪਣੇ ਨੌਜਵਾਨਾਂ ਲਈ, ਉਹਦੇ ਨੇ ਸਾਨੂੰ ਬਹੁਤ ਕੁਝ ਸਿਖਾਇਆ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਹਵੇਲੀ ਵਿੱਚ ਗਰਮੀ ਵਿੱਚ ਵੀ ਇੰਨਾ ਇਕੱਠ ਹੋਇਆ ਹੈ। ਕਿੱਥੇ ਆਏ ਹੋ ਸਰ?
ਅਸੀਂ ਖਰੜ ਤੋਂ ਆਏ ਹਾਂ।
ਟੀ-ਸ਼ਰਟ ਪਾ ਕੇ ਆਏ ਹੋ ਸਿੱਧੂ ਮੂਸੇਵਾਲੇ ਦੀ ਸਪੈਸ਼ਲ?
ਫੈਨ ਸੀਗੇ ਜਦੋਂ, ਤਾਂ ਹੀ ਆਏ ਹਾਂ।
ਸਪੈਸ਼ਲ ਬਰਸੀ ਲਈ ਆਏ ਇੱਥੇ?
ਹਾਂਜੀ ਹਾਂਜੀ, ਹਰੇਕ ਸਾਲ ਆਉਂਦੇ ਹਾਂ।
ਮਾਤਾ ਪਿਤਾ ਨਾਲ ਹੋਈ ਮੁਲਾਕਾਤ?
ਨਹੀਂ, ਕਰਨੀ ਸੀਗੀ ਜੀ, ਪਰ ਉਹ ਹਲੇ ਬਟ ਕਹਿੰਦੇ ਥੋੜਾ।
ਇੰਨੀ ਗਰਮੀ ਵਿੱਚ ਲੋਕੀ ਕਹਿੰਦੇ ਅਸੀਂ ਘਰ ਬੈਠਦੇ ਹਾਂ, ਨਹੀਂ ਜਾਂਦੇ। ਹਾਲਾਂਕਿ 2 ਸਾਲ ਹੋ ਗਏ ਸਿੱਧੂ ਦੀ ਮੌਤ ਨੂੰ, ਪਰ ਮੈਨੂੰ ਲੱਗਦਾ ਫੈਨਸ ਦਾ ਕ੍ਰੇਜ਼ ਉਵੇਂ ਹੀ ਅੱਜ ਵੀ।
ਇਹ ਤਾਂ ਰਹਿਣਾ ਹੀ ਹੈ ਜੀ, ਕਿਉਂਕਿ ਜਿਹੜਾ ਬੰਦਾ ਸੱਚਾ ਹੁੰਦਾ ਨਾ ਜੀ, ਉਹਨੂੰ ਸਰਕਾਰਾਂ ਦਬਾਉਂਦੀਆਂ ਹੀ ਹੁੰਦੀਆਂ। ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਵੀ ਪਤਾ ਹੀ ਹੈ। ਉਹ ਬੰਦਾ ਦਿਲ ਦਾ ਸਾਫ਼ ਸੀਗਾ ਤੇ ਸੱਚਾ ਸੀਗਾ, ਠੀਕ ਹੈ ਜੀ। ਤਾਂ ਹੀ ਇਹਨੇ ਹੁਣ ਜਿੰਨੇ ਉਰੇ ਮੁੰਡੇ ਆਏ ਆ ਨੌਜਵਾਨ, ਇਹ ਸਾਰੇ ਉਹਦੇ ਫੈਨ ਆ ਜੀ, ਠੀਕ ਹੈ। ਚਲੋ ਜੇ ਅੱਜ ਸਾਡੇ ਵਿੱਚ ਹੁੰਦਾ ਜੀ ਉਹ, ਤਾਂ ਹੋਰ ਵਧਣੇ ਸੀਗੇ, ਕਿਉਂਕਿ ਉਹਨੂੰ ਫੋਲੋ ਕਰਦੇ ਸੀਗੇ ਜੀ ਸਾਰੇ।
ਕਿੱਥੋਂ ਆਏ ਹੋ? ਤਾਂ ਦਸਤਾਰ ਸਜਾਈ ਆਪੇ ਬੰਨੀ ਹੋਈ ਹੈ? ਕਿਹਨੇ ਬੰਨੀ ਹੈ?
ਉੱਥੇ ਸਮਾਨ।
ਤੁਹਾਨੂੰ ਦਸਤਾਰ ਬੰਨਣੀ ਆਉਂਦੀ ਹੈ?
ਹਾਂ।
ਤਾਂ ਸਿੱਧੂ ਮੂਸੇਵਾਲਾ ਵੀ ਪੱਗ ਬੰਨ੍ਹਦਾ ਸੀ, ਉਹਨੂੰ ਦੇਖਦੇ ਹੁੰਦੇ ਸੀ?
ਹਾਂ।
ਗਾਣੇ ਸੁਣਦੇ ਸੀ ਉਹਦੇ?
ਹਾਂਜੀ।